ਬਠਿੰਡਾ ਪੁਲਿਸ ਵੱਲੋਂ ਸੂਟਕੇਸ ਦੇ ਵਿੱਚ ਮਿਲੀ Laash ਦੇ ਮਾਮਲੇ ਦੇ ਵਿੱਚ ਇਸ ਕਤਲ ਕੇਸ ਨੂੰ ਸੁਲਝਾਉਂਦਿਆਂ ਹੋਇਆ ਵੱਡਾ ਖੁਲਾਸਾ ਕੀਤਾ ਗਿਆ ਤਾਂ ਅਸਲ ਲਾਪ੍ਰੇਮੀ ਦੇ ਵੱਲੋਂ ਹੀ ਕੁੜੀ ਦਾ ਕਤਲ ਕੀਤਾ ਗਿਆ ਸੀ ਤੇ ਸਬੂਤ ਮਟਾਉਣ ਦੇ ਇਰਾਦੇ ਦੇ ਨਾਲ লাশ ਨੂੰ ਸੂਟਕੇਸ ਦੇ ਵਿੱਚ ਬੰਦ ਕਰਕੇ ਸੁੱਟ ਦਿੱਤਾ ਗਿਆ ਸੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਪ੍ਰੇਮੀ ਉਹ ਨਸ਼ੇ ਦੱਦੀ ਸੀ ਤੇ ਕੁੜੀ ਨਸ਼ਾ ਕਰਨ ਤੋਂ ਰੋਕਦੀ ਸੀ ਇਸੇ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਪ੍ਰੇਮੀ ਨੇ ਪ੍ਰੇਮਿਕਾ ਦਾ ਚਾਕੂ ਮਾਰ ਕੇ ਕਤਲ ਕੀਤਾ ਤੇ লাশ ਨੂੰ ਠਿਕਾਣੇ ਲਗਾਉਣ ਦੇ ਲਈ ਪਹਿਲਾਂ ਸਾੜਿਆ ਤੇ ਫਿਰ ਸੂਟਕੇਸ ਦੇ ਵਿੱਚ ਪਾ ਕੇ ਸੁੱਟ ਦਿੱਤਾ ਦੋਸ਼ੀ ਦਾ ਨਾਮ ਪ੍ਰਿੰਸ ਹੈ ਜੋ ਜੋ ਕਿ ਬਠਿੰਡਾ ਦੇ ਪਿੰਡ ਗੁਲਾਬਗੜ ਦਾ ਰਹਿਣ ਵਾਲਾ ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾ ਦੇ ਨਾਲ ਇਥੇ ਬਠਿੰਡਾ ਦੇ ਵਿੱਚ ਹੀ ਰਹਿੰਦਾ ਸੀ ਤੇ ਮ੍ਰਿਤਕ ਕੁੜੀ ਦੀ ਪਛਾਣ ਹੋ ਚੁੱਕੀ ਹੈ ਉਸ ਦਾ ਨਾਮ ਸਪਨਾ ਉਰਫ ਮਲਿਕਾ ਬਾਗਾ ਪੁਰਾਣਾ ਮੋਗਾ ਦੀ ਰਹਿਣ ਵਾਲੀ ਹੈ ਐਸਐਸਪੀ ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ ਤੇ ਦੋਸ਼ੀ ਦੀ ਗ੍ਰਫਤਾਰੀ ਹੋ ਚੁੱਕੀ ਹੈ 11 ਫਰਵਰੀ ਨੂੰ ਤਕਰੀਬਨ 12:30 12:00 ਵਜੇ ਪੁਲਿਸ ਨੂੰ ਇਤਲਾ ਮਿਲੀ ਸੀ ਕਿ ਪਿੰਡ ਬੈਮਣ ਕਲਾ ਕੋਲ ਜੋ ਸਟੇਟ ਹਾਈਵੇ ਹੈ ਉਥੇ ਹਾਈਵੇ ਦੇ ਸਾਈਡ ਤੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ ਜਿਹਦੇ ਵਿੱਚ ਇੱਕ ਉਹ ਫੁਰੀ ਦੀ ਲਾਸ਼ ਆ ਗਈ ਜੋ ਕਿ ਅਧ ਜਲੀ ਹਾਲਤ ਦੇ ਵਿੱਚ ਸੀ ਤੇ ਇਮੀਡੀਟਲੀ ਪੁਲਿਸ ਮੌਕੇ ਤੇ ਪਹੁੰਚੀ ਮੇਰੇ ਸਾਥ ਮੇਰੇ ਐਸਪੀ ਡੀ ਐਸਪੀ ਐਡੀ ਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਨਾ ਨਾ ਸੀਆਈਡੀ ਟੀਮ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੀ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ ਤੇ ਇਮੀਡੀਟਲੀ ਫਿਰ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ ਐਸਪੀ ਡੀ ਦੀ ਓਵਰਲ ਸੁਪਰਵੀਜ਼ਨ ਸੀਗੀ ਟੀਮ ਟੀਮ ਦੇ ਸੁਪਰਵੀਜ਼ਨ ਕਰ ਰਹੇ ਸੀਗੇ ਤੇ CCTV ਨੂੰ ਵੀ ਚੈੱਕ ਕੀਤਾ ਗਿਆ ਆਸ-ਪਾਸ ਦੇ ਤੇ ਇਸ CCTV ਦੀ ਟ੍ਰੇਲ ਵੀ ਸਟੈਬਲਿਸ਼ ਕੀਤੀ ਗਈ ਜੋ ਵੀ ਸਾਨੂੰ ਸ਼ੱਕੀ ਲੱਗਿਆ ਉਹਦੀ ਤਸਵੀਰ ਇਹਦੇ ਨਾਲ-ਨਾਲ ਹੀ ਜੋ ਵਿਕਟਿਮ ਸੀਗੀ ਡੀਸੀਜ਼ ਜੋ ਸੀਗੀ ਉਹਦਾ ਫੇਸ ਕਿਉਂਕਿ ਆਇਡੈਂਟੀਫਾਈਏਬਲ ਸੀਗਾ ਫੇਸ ਨੂੰ ਇਨੀ क्षति ਨਹੀਂ ਹੋਈ ਸੀਗੀ ਅੱਗ ਦੇ ਨਾਲ ਤੇ ਦੂਜਾ ਉਹੀ ਬੋਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ ਤੇਨ ਦੋਨੋਂ ਦੀ ਵਰਤੋਂ ਕਰਦੇ ਹੋਏ ਪੂਰੀ ਦੀ ਪਛਾਣ ਕੀਤੀ ਗਈ ਕੁੜੀ ਦਾ ਨਾਮ ਸਪਨਾ ਉਰਫ ਮਲਿਕਾ ਸੀਗਾ ਤੇ ਉਹ ਬੇਸਿਕਲੀ ਮੋਗੇ ਤੇ ਰਹਿਣ ਵਾਲੀ ਸੀਗੀ ਹਾਲ ਕੀ ਘੜੀ ਹੋਇਆ ਥੇ ਪਟੰਡਾ ਵਿਖੇ ਰਹਿ ਰਹੀ ਸੀ ਤੇ ਜਦੋਂ ਕੁੜੀ ਦੀ ਪਛਾਣ ਹੋਈ ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਹੀ ਪਤਾ ਲੱਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਸੀ ਚੈੱਕ ਕੀਤੀ ਤੇ ਕੁਝ 15 ਦੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ-ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਾ ਕਿ 7 ਫ फेब्रुवारी ਨੂੰ ਕੁੜੀ ਨੂੰ ਇੱਕ ਅ ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ ਇੱਕ ਪਰਸਨ ਦੇ ਪਰਸਨ ਨੇ ਸਾਨੂੰ ਦੱਸਿਆ ਸਾਡੇ 9 ਵਜੇ ਦੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ ਤੇ ਜਦੋਂ ਉਹ ਪਰਸਨ ਦੀ ਵੈਰੀਫਾਈ ਮਤਲਬ ਉਹਦੀ ਪਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਕੀ ਹੋਈ ਜੋ ਬੇਸਿਕਲੀ ਬਟਿੰਡੇ ਦਾ ਹੀ ਰਹਿਣ ਵਾਲਾ ਹੈਗਾ ਗੁਲਾਬਗੜ੍ਹ ਦਾ ਤੇ ਹਾਲ ਕੀ ਕੜੀ ਉਹ ਸੁਰ ਸੁਰਕ ਪੀਰ ਨਾਵੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ ਤੇ ਇਮੀਡੀਟਲੀ ਫਿਰ ਇਹਦੀ ਪਾਲ ਕੀਤੀ ਗਈ ਇਹਨੂੰ ਫੜ ਵੀ ਲਿਆ ਗਿਆ ਸੀਗਾ ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਜੋ ਜੋ ਇਨਸੀਡੈਂਟ ਸੀਗਾ ਕਤਲ ਵਾਲਾ ਜਿਹੇ ਇਨਸੀਡੈਂਟ ਹੈ ਇਹਨੂੰ ਕਬੂਲ ਦਿਆ ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਤਮ ਲਕਾ ਦਾ ਦੋਸਤ ਸੀਗਾ ਤੇ ਦੋਨੋਂ ਕੁਝ ਟਾਈਮ ਦੇ ਦੂਜੇ ਨੂੰ ਜਾਣਦੇ ਸੀਗੇ ਤੇ ਕ ਨਸ਼ਾ ਕਰਨ ਦਾ ਵੀ ਆਦੀ ਹੈਗਾ ਤੇ 8 ਤੋਂ 9 ਕੀ ਜੋ ਜੋ ਦਰਮਿਆਣੀ ਰਾਤ ਸੀਗੀ ਜਾਂ 9 ਦੀ अर्ली ਮਾਰਨਿੰਗ ਜੀ ਨੂੰ ਕਹਿ ਸਕਦੇ ਕੀ ਰਾਤ 8 ਤੋਂ ਬਾਅਦ ਐਂ ਸਵੇਰੇ ਆਈ ਥਿੰਕ 2-3 ਵਜੇ ਕੇ ਤਕਰੀਬਨ ਦਾਈ ਵਾਕਿਆ ਹੈ ਐਨੇ ਸਪਨਾ ਨੂੰ ਪਹਿਲਾ ਇੱਕ ਤਾਰਨੂਮਾ ਚੀਜ਼ ਦੇ ਨਾਲ ਇੱਕ ਰਿਚ ਟਾਈਪ ਦੀ ਚੀਜ਼ ਸੀ ਜਿਹਦੇ ਨਾਲ ਸਟੈਬ ਕਰਕੇ ਪਹਿਲਾ ਉਹਦਾ ਕਤਲ ਕੀਤਾ ਉਦੋਂ ਬਾਅਦ ਫਿਰ ਬੋਡੀ ਨੂੰ ਡਿਸਪੋਜ਼ ਕਰਨ ਦੇ ਲਈ ਐਨੇ ਇੱਕ ਬੈਗ ਦੇ ਵਿੱਚ ਨੂੰ ਫਿੱਟ ਕਰਕੇ ਉਹ ਬੋਡੀ ਨੂੰ ਅੱਗ ਵੀ ਲਾਈ ਤੇ ਜਦੋਂ ਬੈਗ ਜਲ ਗਿਆ ਤੇ ਉਹ 스멜 ਸ਼ਾਇਦ ਕਿਉਂਕਿ ਸੰਗਰੀਆबादी ਹੋਣ ਕਰਕੇ ਇਹਨੂੰ ਡਰ ਲੱਗਿਆ ਕਿ ਸ਼ਾਇਦ 스멜 ਹੋ ਜੇਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਤੇ ਇਹਨੇ ਉਹ ਅਗਲੂ ਕੋ ਜਾ ਕੇ ਫਿਰ ਦੋ ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖੋ ਫਿਰ 11 ਤਰੀਕ 10 11 ਕੀ ਜੋ ਦਰਮਿਆਨੀ ਰਾਤ ਸੀਗੀ ਉਸ ਦਿਨੇ ਨੇ ਫਿਰ ਬੈਗ ਦੇ ਵਿੱਚ ਉਹ ਵਾਡਨ ਨੂੰ ਦੁਬਾਰਾ ਫਿਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ i20 ਨੂੰ ਲੈ ਕੇ ਫਿਰ ਇੱਥੇ ਬੋਡੀ ਨੂੰ ਸਿੱਟ ਕੇ ਚਲਾ ਗਿਆ ਤੇ ਉਸ ਤੋਂ ਬਾਅਦ ਇੱਕ सिंपैथी ਗੇਨ ਕਰਨ ਦੇ ਲਈ ਤੇ ਪੁਲਿਸ ਨੂੰ ਆਗੇ ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀ ਕਿ ਪੁਲਿਸ ਨੇ ਇਹਨੂੰ ਫੜ ਹੀ ਲੈਣਾ ਹੈ ਟਰੇਸ ਕਰਕੇ ਤੇ ਤਾਂ ਪਹੁੰਚ ਜਾਈਗੀ ਤੇ ਇਹਨੇ ਜੋ ਮਰਨ ਵਾਲੀ ਕੁੜੀ ਹੈਗੀ ਡਿਸੀਸ ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਤੇ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਟੈਟੂ ਕਰਵਾਇਆ ਹੈਗਾ ਤੇ ਜੋ ਪ੍ਰਿੰਸ ਹੈਗਾ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਨਾ ਬਟ ਆ ਆਪਣੇ ਕਹਿਣ ਮੁਤਾਬਕ ਆਪਣੇ ਕਨਫੈਸ਼ਨ ਦੇ ਮੁਤਾਬਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਕਹਿਣ ਮੁਤਾਬਕ ਹੀ ਇਹਨੇ ਨਸ਼ੇ ਦੀ ਹਾਲਤ ਦੇ ਵਿੱਚ ਕਤਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਹੀ ਇਹ ਜਾਣਦਾ ਸੀ ਮੈਂ ਮੇਰੇ ਤੋਂ ਕੋਈ ਗੱਲ ਨਹੀਂ ਆ ਸ਼ਾਇਦ ਦੋਨੋਂ ਦੋਸਤ ਸੀਗੇ ਤੇ ਇਹਨੇ ਕੁਝ ਨਹੀਂ ਪਰਸਨਲ ਪਰਸਨਲ ਗੱਲ ਹੋਸਾ ਅੱਜ ਜਿਹਨੇ ਹਜੇ ਸ਼ੇਅਰ ਨਹੀਂ ਕੀਤੀ ਹੈਗੀ